ਸਟਾਰਟ ਹੁੰਦਾ, ਇੱਧਰ ਨੂੰ ਜਾਂਦਾ।
ਸਰ, ਉਹ ਇਹ ਜਗ੍ਹਾ ਹੀ ਨਹੀਂ ਹੈਗੀ।
ਸਰ, ਪਲੀਜ਼ ਸਰ, ਇੱਕ ਇੱਕ ਸਰ, ਇੱਕ- ਇੱਕ- ਇੱਕ
ਉਹ ਜਗ੍ਹਾ ਹੀ ਨਹੀਂ ਹੈਗੀ ਆ। ਇਹਦਾ ਤੁਸੀਂ ਕਿੱਥੋਂ ਤੋਂ ਆਉਣੇ ਹੋ? ਉਹ ਜਗ੍ਹਾ ਹੀ ਨਹੀਂ ਹੈਗੀ, ਇਹ ਜਗ੍ਹਾ ਮੰਦਿਰ ਆ ਤੁਸੀਂ।
ਨਹੀਂ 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 ਸਰ, ਇੱਕ ਇੱਕ ਸੈਕਿੰਡ ਮੇਰੀ ਤਾਂ ਸੁਣ ਲਓ।
ਲੈ ਲਓ ਜਾ ਕੇ।
ਮੰਦਰ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਤੇ ਹਿੰਦੂ ਸੰਗਠਨਾਂ ਨੇ ਵਿਆਪਕ ਕੀਤਾ ਰੋਸ ਪ੍ਰਗਟਾਵਾ। ਮਾਮਲਾ ਗੁਰਦਾਸਪੁਰ ਦੇ ਮਾਈ ਕਾ ਤਲਾਬ ਮੰਦਰ ਦੀ ਜ਼ਮੀਨ ਦਾ ਹੈ, ਜਿੱਥੇ ਕਿ ਨਜਾਇਜ਼ ਤੌਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦਾ ਹਿੰਦੂ ਸੰਗਠਨਾਂ ਵੱਲੋਂ ਸਖਤ ਵਿਰੋਧ ਕੀਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਮੰਦਰ ਦੀ ਜ਼ਮੀਨ ਹੋਣ ਦੇ ਬਾਵਜੂਦ ਵੀ ਇਸ ਦੀਆਂ ਰਜਿਸਟਰੀਆਂ ਕੀਤੀਆਂ ਜਾ ਰਹੀਆਂ ਹਨ, ਜੋ ਕਿ ਨਿੰਦਣਯੋਗ ਹੈ। ਮੰਦਰ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ ਸਾਜ਼ਿਸ਼ ਵਿੱਚ ਕੁਝ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਮਿਲੀਭੁਗਤ ਦੇ ਵੀ ਦੋਸ਼ ਲੱਗ ਰਹੇ ਹਨ। ਹਿੰਦੂ ਸੰਗਠਨਾਂ ਦਾ ਕਹਿਣਾ ਹੈ ਕਿ ਬਿਨਾਂ ਮਿਲੀਭੁਗਤ ਦੇ ਮੰਦਰ ਦੀ ਜ਼ਮੀਨ ਦੀਆਂ ਰਜਿਸਟਰੀਆਂ ਨਹੀਂ ਹੋ ਸਕਦੀਆਂ। ਮਾਮਲੇ ਵਿੱਚ ਜਦੋਂ ਇੱਕ ਧਿਰ ਵੱਲੋਂ ਮੰਦਰ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਨ ਦੀ ਚਰਚਾ ਫੈਲਣੀ ਸ਼ੁਰੂ ਹੋਈ ਤਾਂ ਹਿੰਦੂ ਸੰਗਠਨ ਮੰਦਰ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਗਏ, ਜਿਸ ਤੋਂ ਬਾਅਦ ਉੱਥੇ ਉਸਾਰੀ ਰੁਕਵਾ ਦਿੱਤੀ ਗਈ ਤੇ ਉਸਾਰੀ ਨਹੀਂ ਕਰਨ ਦਿੱਤੀ ਗਈ। ਹਿੰਦੂ ਸੰਗਠਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਕੀਮਤ ਤੇ ਮੰਦਰ ਦੀ ਜ਼ਮੀਨ ਵਿੱਚ ਹੋਰ ਕਬਜ਼ਾ ਨਹੀਂ ਹੋਣ ਦਿੱਤਾ ਜਾਵੇਗਾ।
ਕਰਾਏ ਵੀਰ ਬਜਰੰਗੇ। ਅੱਜ ਸਾਡੇ ਗੁਰਦਾਸਪੁਰ ਦੇ ਵਿੱਚ ਇੱਕ ਬੜੀ ਅਣਹੋਣੀ ਘਟਨਾ ਹੋਣ ਜਾ ਰਹੀ ਸੀਗੀ। ਇੱਕ ਸਾਡੇ ਮੰਦਿਰ ਜਿਹੜਾ ਮਾਈ ਕਾ ਤਲਾਬ ਮੰਦਿਰ ਹੈ, ਜਿਹਦੀ ਅੱਗੇ ਵੀ ਭੂ ਮਾਫੀਆ ਨੇ ਬੜੀ ਜ਼ਿਆਦਾ ਉੱਥੇ ਕਬਜ਼ੇ ਕਰ ਚੁੱਕੇ ਨੇ, ਹਜੇ ਵੀ ਉਹ ਬਸ ਨਹੀਂ ਹੋਏ। ਨੁਕਰਾਂ ਦੇਖਦੇ ਪਏ ਨੇ ਕਿੱਥੇ ਦੋ ਇੰਚ ਵੀ ਜਗ੍ਹਾ ਮੰਦਿਰ ਦੀ ਬਚੀ ਹੈ ਤਾਂ ਆਪਾਂ ਉਹ 'ਤੇ ਵੀ ਕਬਜ਼ਾ ਕਰ ਲਈਏ। ਅੱਜ ਇੱਕ ਸਾਡੇ ਮੰਦਿਰ ਦੇ ਪਿਛਲਾ ਹਿੱਸਾ, ਜਿੱਥੇ ਆਲਰੇਡੀ ਉੱਥੇ ਮੰਦਿਰ ਬਣਿਆ ਪਿਆ, ਉੱਥੇ ਪੁਰਾਣਾ ਖੂਹ ਹੈ, ਬਕਾਇਦਾ ਬੜਾ ਸੋਹਣਾ ਉੱਥੇ ਡੈਕਰਮ ਬਣਿਆ ਹੋਇਆ, ਉੱਥੇ ਅੱਜ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸਰਕਾਰੀ ਆਦੇਸ਼ਾਂ ਦੇ ਨਾਲ। ਕਿਹਾ ਜਾਂਦਾ ਕਿ ਸਰਕਾਰੀ ਆਦੇਸ਼ ਨੇ। ਸਰਕਾਰੀ ਆਦੇਸ਼ ਕੀ ਨੇ? ਕਿ ਇੱਕ ਖਾਲੀ ਪਲਾਟ ਹੈ, ਉੱਥੇ ਉਹਨਾਂ ਨੇ ਰਜਿਸਟਰੀ ਕਰਾਈ ਹੈ, ਉਹਦਾ ਉਹਨਾਂ ਨੇ ਦਖਲ ਦੇਣਾ। ਲੇਕਿਨ ਕਿਤੇ ਨਹੀਂ ਲਿਖਿਆ ਕਿ ਉਹ ਮੰਦਿਰ ਦਾ ਤੁਸੀਂ ਦੇਣਾ। ਮੰਦਿਰ ਦਾ ਕੋਈ ਕੋਈ ਅਦਾਲਤ ਲਿਖ ਕੇ ਦੇ ਹੀ ਨਹੀਂ ਸਕਦੀ ਕਦੀ ਵੀ। ਉਹਨਾਂ ਨੇ ਖਾਲੀ ਪਲਾਟ ਕਿਹਾ ਸੀ, ਆਏ ਨਾ ਉੱਥੇ ਉੱਥੇ ਬਾਈ ਚਾਂਸ ਆਪਾਂ ਕੀਰਤਨ ਵਗੈਰਾ ਕਰਦੇ ਪਏ ਸੀਗੇ ਤੇ ਉਹ ਜਦੋਂ ਦਰਵਾਜ਼ੇ ਖੜਕੇ ਆ ਤੇ ਉਹ ਬਾਹਰੋਂ ਉਹਦਾ ਨਾ ਨਾਮ ਮਿਟਾ ਰਹੇ ਸੀਗੇ। ਜਿਹੜਾ ਬਾਹਰ ਮਾਈ ਕਾ ਤਲਾਬ ਮੰਦਿਰ ਦਾ ਜਿਹੜਾ ਗੇਟ ਨੰਬਰ ਦੋ ਵਗੈਰਾ ਸਮਥਿੰਗ ਲਿਖਿਆ ਹੋਇਆ ਸੀਗਾ, ਉੱਥੋਂ ਨਾ ਉਹ ਉਹ ਕੀ ਕਹਿੰਦੇ ਆ, ਮ- ਅਹ ਮਿਟਾ ਰਹੇ ਸੀ। ਲੋਕਾਂ ਨੇ ਰੋਕਿਆ ਜਾ ਕੇ ਵੀ ਤੁਸੀਂ ਕਿਉਂ ਐਦਾਂ ਕਰ ਰਹੇ ਹੋ? ਤੇ ਉਹਨਾਂ ਨੇ ਕਹਿੰਦੇ ਜੀ ਆਪਾਂ ਨੇ ਦਖਲ ਦਵਾਉਣ ਆਏ ਆ। ਨਾਲ ਉਹਨਾਂ ਦੇ ਗਰਦੌਰ ਸਾਹਿਬ ਵੀ ਹੈਗੇ ਸੀਗੇ, ਨਾਲ ਹੋਰ ਉਹਨਾਂ ਦੇ ਸਰਕਾਰੀ ਮੁਲਾਜ਼ਮ ਹੈਗੇ ਸੀਗੇ। ਅਸੀਂ ਓਬਜੈਕਸ਼ਨ ਕੀਤਾ ਇਸ ਚੀਜ਼ ਦਾ ਕਿ ਭਈ ਇਹ ਕਿਉਂ ਕਰ ਰਹੇ ਹੋ ਤੁਸੀਂ ਐਦਾਂ? ਸਰਕਾਰੀ ਸਰਕਾਰੀ ਦੇ ਜੋ ਆਰਡਰਸ ਨੇ ਉਹ ਹੈਗੇ ਖਾਲੀ ਪਲਾਟ ਦੇ, ਜਿੱਥੇ ਵੀ ਖਾਲੀ ਪਲਾਟ ਆ ਲੈ ਲਓ ਜਾ ਕੇ, ਅਸੀਂ ਕਿਹੜਾ ਮਨਾ ਕਰਦੇ ਪਏ ਆ ਕੋਈ ਗੱਲ ਨੂੰ, ਲੇਕਿਨ ਸਾਡੇ ਮੰਦਿਰ ਤੇ ਕਬਜ਼ਾ ਕਿੱਥੋਂ ਤੁਸੀਂ ਕਰ ਸਕਦੇ ਹੋ? ਤਾਂ ਸੋ ਇਹ ਚੀਜ਼ ਨੂੰ ਸਮਝਿਆ ਉਹਨਾਂ ਨੇ ਔਰ ਉਹਨਾਂ ਨੂੰ ਉਹਨਾਂ ਨੇ ਵੀ ਅਹਿਸਾਸ ਕੀਤਾ ਕਿ ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਸੀਗਾ ਕਿ ਇਹ ਮੰਦਿਰ ਹੈਗਾ ਵਾ। ਸਾਨੂੰ ਇਹਨਾਂ ਨੇ ਜੋ ਅ, ਮਾਲਕਾਂ ਨੇ ਮਾਲਕਾਂ ਨੂੰ ਜਦੋਂ ਪੁੱਛਿਆ ਵੀ ਤੁਸੀਂ ਇਹ ਮੰਦਿਰ ਦੀ ਰਜਿਸਟਰੀ ਕਹਿੰਦੇ ਕਰਵਾ ਲਈ, ਕਿੱਦਾਂ ਕਰਵਾ ਲਈ ਦੀ? ਕਹਿੰਦੇ ਆਪਾਂ ਦੇਖਿਆ ਹੀ ਨਹੀਂ ਕਿ ਮੰਦਿਰ ਹੈ ਪਿੱਛੇ, ਅਸੀਂ ਤਾਂ ਸਿਰਫ ਫਰੰਟ ਦੇਖਿਆ ਸੀਗਾ, ਫਰੰਟ ਦੇ ਆਪਾਂ ਕਰਵਾ ਲਈ, ਜਦ ਕਿ ਪਿਛਲੇ ਪਾਸੇ ਮੰਦਿਰ ਹੈ, ਮੰਦਿਰ ਤੇ ਦੇਖਿਆ ਹੀ ਨਹੀਂ ਕਹਿੰਦੇ ਅਸੀਂ। ਇੱਦਾਂ ਹੁੰਦਾ ਕਦੀ ਕਿ ਕੋਈ ਮੰਦਿਰ ਹੋਏ ਉਹਨੂੰ ਕੋਈ ਬਿਨਾਂ ਦੇਖੇ ਜਾਂ ਕਿਸੇ ਨੇ ਕੋਈ ਜਗ੍ਹਾ ਪਰਚੇਜ਼ ਕਰਨੀ ਹੋਏ ਤੇ ਬਿਨਾਂ ਦੇਖੇ ਕੋਈ ਪਰਚੇਜ਼ ਕਰ ਲੇਗਾ? ਸੋ ਇਹ ਬੜੀ ਤਗੜੀ ਧਾਂਦਲੀ ਹਜੇ ਵੀ ਸਾਡੇ ਮੰਦਿਰ ਨਾਲ ਕੀਤੀ ਜਾ ਰਹੀ ਹੈ। ਔਰ ਇੱਥੇ ਅ, ਸਮਝ ਲਓ ਕਿ ਆਪਣੀ ਇਸ ਸਰਕਾਰ ਦੇ ਜੋ ਇਸ ਤਰ੍ਹਾਂ ਮਾਹੌਲ ਚੱਲਦੇ ਨੇ, ਸਾਨੂੰ ਹਿੰਦੂਆਂ ਨੂੰ ਤਾਂ ਦਬਾਇਆ ਤੇ ਜਾ ਹੀ ਰਿਹਾ ਵਾ, ਪਰ ਸਾਡੇ ਮੰਦਰਾਂ ਨੂੰ ਸੁਰੱਖਿਅਤ ਨਹੀਂ ਕੀਤਾ ਜਾ ਰਿਹਾ। ਤਾਂ ਸੋ ਮੇਰੀ ਹੱਥ ਜੋੜ ਕੇ ਪੂਰੇ ਸ਼ਹਿਰ ਅੱਗੇ ਨਿਵਾ- ਅ, ਅ, ਬੇਨਤੀ ਹੈ ਔਰ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਸਾਡੇ ਮੰਦਰ ਵੱਲ ਕੋਈ ਨਾ ਚੁੱਕ ਕੇ ਦੇਖੇ, ਕੋਈ ਵੀ ਇਧਰ ਅੱਖ ਨਾ ਚੁੱਕੇ, ਨਹੀਂ ਤਾਂ ਬਿਲੀਵ ਕਰੋ ਅਸੀਂ ਬੜਾ ਬੁਰਾ ਹਸ਼ਰ ਕਰਾਂਗੇ। ਕਾਰਨ ਹੈ ਕਿ ਸਾਡੀ ਹਿੰਦੂਆਂ ਦੀ ਆਸਥਾ ਆਸਥਾ ਨੂੰ ਬਾਰ-ਬਾਰ ਠੇਸ ਨਾ ਪਹੁੰਚਾਈ ਜਾਏ, ਬਾਰ-ਬਾਰ ਇਹਨਾਂ ਖਿਲਵਾੜ ਨਾ ਕੀਤਾ ਜਾਵੇ। ਸਾਰੇ ਹਿੰਦੂ ਸੰਗਠਨ, ਅੱਜ ਕੋਈ ਪੰਜ ਛੇ ਹਿੰਦੂ ਸੰਗਠਨ ਇਕੱਠੇ ਸੀਗੇ, ਲੇਕਿਨ ਫਰਦਰ ਅਸੀਂ ਪੂਰੇ ਪੰਜਾਬ ਚੋਂ ਸਾਡੇ ਜਿੰਨੇ ਹਿੰਦੂ ਸੰਗਠਨ ਨੇ ਸਭ ਇਕੱਤਰਿਤ ਕਰਾਂਗੇ ਮਾਈ ਕਾ ਤਲਾਬ ਮੰਦਿਰ ਦੇ ਵਿੱਚ। ਔਰ ਇਹਦੀ ਹੁਣ ਜਿਹੜੀਆਂ ਆਲਰੇਡੀ ਰਜਿਸਟਰੀਆਂ ਜਿਹੜੀਆਂ ਜਾਲੀ ਹੋਈ ਦੀਆਂ ਵਾ, ਜਿਨ੍ਹਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਮੇਟੀ ਵੀ ਫਾਈਟ ਕਰ ਰਹੀ ਸੀ, ਪਤਾ ਨਹੀਂ ਕਰ ਰਹੀ ਕਿ ਕੀ ਨਹੀਂ ਕਰ ਰਹੀ, ਲੇਕਿਨ ਜਿਹੜੀ ਸੰਘਰਸ਼ ਕਮੇਟੀ ਹੁਣ ਅਸੀਂ ਤਿਆਰ ਕੀਤੀ ਹੈ, ਅਸੀਂ ਸਾਰੀ ਰਜਿਸਟਰੀਆਂ ਦੇ ਖਿਲਾਫ ਜਿਹੜਾ ਵਾ ਉਹ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ, ਅੰਦੋਲਨ ਸ਼ੁਰੂ ਕਰਨ ਜਾ ਰਹੇ ਹਾਂ ਔਰ ਇਹਨਾਂ ਨੂੰ ਚੈਲੰਜ ਕਰਾਂਗੇ ਆਪਾਂ ਕੋਰਟ ਦੇ ਵਿੱਚ ਕਿ ਇਹ ਰਜਿਸਟਰੀਆਂ ਚੈੱਕ ਕਰੋ ਔਰ ਜਿਹੜਾ ਕਰਨ ਵਾਲਾ ਵਾ ਉਹ ਕਿਸ ਬਿਹਾਫ ਤੇ ਉੱਪਰ ਰਜਿਸਟਰੀਆਂ ਕਰੀ ਜਾਂਦਾ ਪਿਆ। ਇਹ ਦੋ ਲੱਖ ਰੁਪਏ ਦੇ ਕੇ ਪੰਜਾਹ ਪੰਜਾਹ ਲੱਖ ਦੀ ਜਗ੍ਹਾ ਦੇ ਉੱਤੇ ਜਾ ਕੇ ਰਜਿਸਟਰੀਆਂ ਕਰਵਾ ਕੇ ਆਉਂਦੇ ਪਏ ਨੇ। ਇਹ ਕਿੱਦਾਂ ਹੁੰਦੀਆਂ ਪਈਆਂ ਨੇ? ਉਹਨਾਂ ਕੋਲ ਕੀ ਅਧਿਕਾਰ ਹੈ? ਕੋਈ ਉਹਨਾਂ ਕੋਲ ਅਧਿਕਾਰ ਨਹੀਂ ਹੈਗਾ ਨਾ। ਦੇਖੋ, ਇੱਥੇ ਸਾਡੇ ਕੋਲ ਰਿੱਕੀ ਮਹੰਤ ਜੀ ਆਏ ਨੇ। ਇਹ ਮਹੰਤ ਪਰਿਵਾਰ ਦੇ ਲੋਕਾਂ ਨੇ ਆਉਣ ਵਾਲੇ ਟਾਈਮ ਦੇ ਉੱਪਰ ਉਹਨਾਂ ਨੇ ਪਿਛਲੇ ਟਾਈਮ ਦੇ ਉੱਪਰ ਉਹਨਾਂ ਨੇ ਇੱਥੇ ਡੋਨੇਟ ਕੀਤੀ। ਉਸ ਤੋਂ ਪਹਿਲਾਂ ਮਾਈਕਾ ਤਲਾ ਮਾਈ ਹੁੰਦੇ ਸੀਗੇ ਇੱਥੇ, ਉਹਨਾਂ ਨੇ ਕੀਤਾ ਸੀਗਾ ਤੇ ਉਹਨਾਂ ਦੇ ਕੋਈ ਨਾ ਰਿਸ਼ਤੇਦਾਰ, ਨਾ ਉਹਨਾਂ ਦਾ ਕੋਈ ਬੱਚਾ, ਨਾ ਕੁਛ। ਇਹ ਕਿਹੜੇ ਬਿਹਾਫ ਦੇ ਉੱਪਰ ਰਜਿਸਟਰੀਆਂ ਕਰੀ ਜਾਂਦੇ ਪਏ ਨੇ? ਦੱਸੋ, ਜਿਹੜੇ ਵੀ ਬੰਦੇ ਇਹਨਾਂ ਦੇ ਨਾਲ ਰਲ ਕੇ ਇੱਥੇ ਕਬਜ਼ਾ ਕਰਨਾ ਚਾਹੁੰਦੇ ਨੇ, ਬਚਾਅ ਕਰ ਲਿਓ ਆਪਣਾ। ਹੁਣ ਨਹੀਂ ਜੇ ਤੁਹਾਡਾ ਜ਼ਿਆਦਾ ਨਹੀਂ ਬੋਲਣਾ। ਧੰਨਵਾਦ।
ਜੈਕਾਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ,
ਜੈਕਾਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ, ਜੈ ਮਹਾਕਾਲ,
ਜੈ ਸ਼੍ਰੀ ਰਾਮ, ਜੈ ਮਹਾਕਾਲ, ਜੈ ਮਹਾਕਾਲ।
ਜੈ ਮਹਾਕਾਲ।